ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਦਲੇਰ ਸਿੰਘ ਬਾਠ ਹੋਰਾਂ ਦੇ ਕੋਲ। ਅੱਜ ਦੋਸਤੋ 16 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਸਕਦੇ ਹੋ ਬੇਸ਼ੱਕ, ਕੋਈ ਸ਼ਾਮ ਦੇ ਦੋਸਤੋ 5:30 ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਦਲੇਰ ਸਿੰਘ ਬਾਠ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਰਾਜਵੀਰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਭਰਾ ਮੇਰੇ ਵੀਡੀਓ, ਭੈਣਾਂ ਚਾਹੇ ਭਰਾ ਮੇਰੇ ਵੀਡੀਓ ਵੇਂਦੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਭਾਜੀ ਕਾਇਮ ਆ?
ਗੱਲ ਚੜ੍ਹਦੀ ਕਲਾ ਜੀ।
ਝੋਨੇ ਮੈਨੂੰ ਲੱਗਦਾ ਵੀ ਕੰਪਲੀਟ ਲੱਗ ਗਏ, ਲੱਗਦੇ ਪਏ।
ਆ ਤਿਆਰੀ ਹੈ, ਲੱਗਣ ਡਿਆ ਜੀ ਝੋਨੇ। ਆਪਣੇ 10 ਜੂਨ ਨੂੰ ਬੱਤੀ ਆ ਗਈ ਤੇ ਤਿਆਰੀ ਆ ਮੇਰੇ ਹਿਸਾਬ ਨਾਲ ਤਕਰੀਬਨ ਆਪਣਾ 12-13 ਕਿੱਲੇ ਥਾਂ ਲੱਗ ਹੋ ਗਿਆ।
ਅੱਛਾ ਜੀ, ਲੱਗ ਗਿਆ, ਠੀਕ ਆ।
ਹਾਂ ਹਾਂ, ਵਧੀਆ ਵਧੀਆ।
ਤੇ ਬਹੁਤ ਵਧੀਆ
110 ਲਾਉਣ ਡਏ ਝੋਨਾ।
110 ਵੈਰਾਈਟੀ ਲਾਉਣ ਡਏ ਹੈ।
ਹਾਂ, ਇਹਦੀ ਲਵਾਈ ਚੱਲਣ ਡਈ ਹੁਣ।
ਚਲੋ ਬਹੁਤ ਬਿਲਕੁਲ ਜੀ, ਬਿਲਕੁਲ।
ਹਾਂ, ਤੇ ਉਹਦੇ 'ਚ ਕੁਛ ਰੁੱਝੇ ਆ ਤੇ ਉਹ ਕੁਛ ਵੀਡੀਓ ਆਪਾਂ 4 ਕੁ ਦਿਨ ਤਾਂ ਹੀ ਲੇਟ ਕਰਤੀ ਆ ਵੀ ਕੋਈ ਪਸ਼ੂ ਦੋ ਇੱਕ ਇਦਾਂ ਵੇਖ ਗਏ।
ਤੇ
ਇੱਕ ਨਾ ਡਿਮਾਂਡ ਕਿਸੇ ਵੀਰ ਨੇ ਆਪਾਂ ਨੂੰ ਪਾਈ ਸੀ ਇੱਧਰੋਂ ਖਡੂਰ ਕਿਹੜਾ ਯਾਰ ਖਡੂਰ ਏਰੀਏ 'ਚੋਂ, ਤੇ ਉਹ ਮੱਝਾਂ ਭੇਜੀਆਂ ਆਪਾਂ ਉਹਨਾਂ ਨੂੰ, 8-9 ਭੇਜੀਆਂ, ਨੀਲੀ ਰਾਵੀ ਦੀ ਡਿਮਾਂਡ ਕੀਤੀ ਉਹਨਾਂ ਹਾਰੀ।
ਠੀਕ ਹੈ ਜੀ।
ਹਾਂ, ਉਹ ਮੁੜ ਕੇ ਉਹਨਾਂ ਲਈ ਲੱਭਦੇ ਰਹੇ ਵੀ ਤੈਨੂੰ ਪਤਾ ਨੀਲੀ ਥੋੜ੍ਹੀ ਮਿਲਦੀ ਵੀ ਘੱਟ ਹੈ ਮੱਝ ਆਪਾਂ ਨੂੰ।
ਵੱਟਾਂ ਵਟਾਲਾ ਪਸ਼ੂ ਮਿਲਦਾ ਲੱਭਦਾ ਕਿਤੋਂ।
ਹਾਂ ਹਾਂ, ਸੰਗਰੂਰ ਚੋਂ ਫਿਰ ਜਿੱਦਾਂ ਦੀਆਂ ਜੇ ਕੋਈ ਘੱਟ ਨੀਲੀਆਂ ਜਾਂ ਪੂਰੀਆਂ ਨੀਲੀਆਂ ਜਿਹੋ ਜਿਹੀਆਂ ਫਿਰ ਮਿਲੀਆਂ, ਉਹਨਾਂ ਨੂੰ ਭੇਜੀਆਂ ਆਪਾਂ।
ਚਲੋ ਕੋਈ ਥੋੜ੍ਹੀ ਬਹੁਤੀ ਪਰਸੈਂਟੇਜ ਘੱਟ ਵੱਧ ਹੋ ਸਕਦੀ ਆ। ਬਾਕੀ ਸ਼ੌਂਕ ਬਹੁਤੇ ਵੀਰਾਂ ਦਾ ਜਿਹੜਾ ਹੈਗਾ ਜੀ, ਚਲੋ ਚੰਗਾ ਪਸ਼ੂ ਖਰੀਦ ਕੇ।
ਆਹ ਇੱਕ ਆਪਣੇ ਕੋਲ ਅੱਜ ਕਾਲੀ ਮੋਰੀ ਦੀ ਮੱਝ ਆ, ਬਹੁਤ ਵੱਡੀ ਮੈਂ ਚੰਗੀ।
ਤੇ ਸਟਾਰਟ ਆਪਾਂ ਹਾਂਜੀ ਇੱਥੋਂ ਕਰੀਏ ਜੀ ਸਟਾਰਟ। ਚਲੋ ਆ ਜ਼ਰੂਰ ਜੀ, ਆ ਜਾਓ।
ਆਹ ਇਹ ਤੋਂ ਹੀ ਕਰਨਾ ਬਸ ਸਟਾਰਟ।
ਪਹਿਲਾਂ ਮੂੰਹ ਮੱਥਾ, ਫੇਸ ਕੁਆਲਿਟੀ ਸਾਰਾ ਕੁਝ ਦਿਖਾਉਣੇ ਆ। ਆਹ ਜਿਹੜੀ ਦੋਸਤੋ ਤੁਸੀਂ ਪਹਿਲੇ ਨੰਬਰ ਤੇ ਮੱਝ ਦੇਖ ਰਹੇ ਹੋ, ਠੀਕ ਆ। ਤੇ ਇਹ ਗੱਭਣ ਆ ਜੀ,
ਨਹੀਂ ਜੀ, ਇਹ ਰਾਜਵੀਰ ਸੂਈ ਆ ਮੱਝ 26 ਜਨਵਰੀ ਦੀ, 26 ਤਰੀਕ,
26
26 ਤਰੀਕ ਦੀ।
26 ਤਰੀਕ ਦੀ, 26 ਤਰੀਕ ਦੀ।
ਮਈ ਦੀ, 26 ਮਈ ਦੀ ਸੂਈ ਹੈ।
ਹਾਂ ਹਾਂ, 26 ਤਰੀਕ ਦੀ ਸੂਈ ਜੇ, ਤੇ ਇਹਦੀ ਜਿਹੜੀ ਇਹ ਕੱਟੀ ਗਈ ਜੇ ਮਰ।
ਹੂੰ
ਇਹਨੂੰ ਨਾ ਟੀਕਾ ਨਾ ਕੋਈ ਪਹਾੜਾ, ਇਸ ਤਰ੍ਹਾਂ ਆਪਾਂ ਥਾਪੀ ਦੇ ਚੋਣੀ ਚਵਾਈ ਆਪਾਂ ਕਰਾਵਾਂਗੇ।
ਹੂੰ
ਹੁਣ ਵੀ ਵੀਰ ਆਪਣੇ ਹੁਣ ਚਵਾਈ ਤੇਰੇ ਹੁਣ ਤੇ ਹੋ ਜਾਣੀ 5 ਵਜੇ ਆ, ਦਿਨੇ ਚਵਾਈ ਕੋਈ ਆਪਣਾ ਵੀਡੀਓ ਕਾਲ ਤੇ ਚਵਾਈ ਕਰਾ ਸਕਦਾ।
ਹਾਂਜੀ।
ਫਿਰ ਇਹਦੀ
ਹੂੰ
ਕੋਈ ਚਵਾਈ ਜੇ ਕੋਈ ਟੀਕਾ ਨਹੀਂ ਇੱਥੇ, ਕੋਈ ਪਹਾੜਾ ਨਹੀਂ ਇਹਨੂੰ ਲਾਉਣਾ, ਇਸ ਤਰ੍ਹਾਂ ਬਹਿ ਕੇ ਪਸਮਾਉਣੀ ਆ।
ਆਪਣੀ ਇਸ ਗੱਲ ਦੀ ਗਰੰਟੀ ਵੀ ਹੋਊਗੀ ਵੀ ਇਹ ਨਹੀਂ ਵੀ ਜਾ ਕੇ ਟੀਕਾ ਲਾਓ ਸੱਜਣ ਕੋ ਪਹਾੜਾ ਪਾਉ, ਬਿਲਕੁਲ ਨਹੀਂ ਪਾਉਣਾ। ਧਾਰ ਤੇ ਮੈਂ
ਹਾਂ,
ਹੂੰ ਆ ਲਓ ਜੀ।
ਧਾਰ ਨੂੰ
ਤਸੱਲੀ ਬਖਸ਼ ਮੱਝ ਦਿਆਂਗੇ ਆਪਾਂ ਨੂੰ। ਆ ਇੱਧਰ ਚਵਾਈ ਕਰਾਉਣੀ, ਭਾਵੇਂ ਖੋਲ ਕੇ ਪਹਿਲਾਂ ਵਿਖਾ ਲਈਏ ਫਿਰ ਚਵਾਈ ਕਰਾਈਏ।
ਨਹੀਂ ਨਹੀਂ
ਇਹ
ਫਿਰ ਇਹਦਾ ਇਹ ਆ
ਬੇਸ਼ੱਕ।
ਆ ਰਾਜਵੀਰ, ਹਾਂ ਪਹਿਲਾਂ
ਰਾਜਵੀਰ, ਭਾਵੇਂ ਭੈਣ ਕੋਈ ਮੱਝ
ਤੇ 27 ਜੂਨ, 27 ਮਈ ਦੀ ਸੂਈ ਆ, ਬੱਚਾ ਕੱਟੀ ਸੀ ਉਹ ਚਲੋ ਮਰ ਗਈ ਹਨਾ।
ਹਾਂ
ਤੇ ਬਲਕਿ ਮਿੱਠੀ ਪਿਆ, ਮਿੱਠੀ ਇਸੇ
20-21 ਦਿਨ ਹੋ ਗਏ ਜੀ, ਮੰਨ ਲਓ ਚਾਹੇ
ਹਾਂ, 20-21 ਦਿਨ ਹੋ
ਤਰ੍ਹਾਂ।
ਨੂੰ ਭੁਲੇਖਾ ਨਾ ਹੋਵੇ।
ਗਿਆ ਮੈਲਾ ਮਾਂਡੀ, ਉਹ ਨਵਾਈਆਂ ਨੁਈਆਂ ਕਰਕੇ ਕਰਾ ਜਣੀ ਮੈਲਾ ਮੂਲਾ ਲੈ ਗਿਆ, ਪੂਰੀ ਨਾਲ ਲੱਗਾ ਹੈ ਮੈਲਾ।
ਠੀਕ ਆ।
ਹਾਂ,
ਬਾਕੀ ਮੈਂ ਜਿਹੜੀ ਦੋਸਤੋ ਫੁੱਲ ਵੱਡੀ ਆ, ਹੈਵੀ ਬਾਡੀ weight ਆ, ਭਾਰੇ ਸਰੀਰਕ ਬਣਤਰ ਦੀ ਆ, ਠੀਕ ਆ।
ਇਹ ਜਦੋਂ ਮੈਂ ਤਿਆਰ ਸੀ ਨਾ, 1-2 ਦਿਨ ਲੈਂਦੀ ਸੀ, ਉਦੋਂ ਵੀ ਮੈਂ ਇਹਦੇ ਪੈਸੇ ਲਾ ਕੇ ਆਇਆ ਹਾਂ, ਪਰ ਉਹ ਸੱਜਣ ਥੋੜਾ ਵੇਰ ਗਿਆ ਤੇ ਚੱਲ ਮੁੜ ਕੇ ਉਹਨੂੰ ਬਾਅਦ ਚ ਪਰਸੋਂ ਫੋਨ ਲਾਇਆ ਤੇ ਆਪਣੇ ਕੋਲ ਤੀਜਾ ਚੌਥਾ ਡੰਗ ਚੋਈ ਗਈ ਆ ਤੇ ਕਿਤੇ ਲੱਤ ਨਹੀਂ ਲਾਉਂਦੀ ਕਰਮਾਂ ਵਾਲੀ।
ਵਜਨ ਵਟਾ ਕਾਫੀ ਆ। ਹੂੰ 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 ਠੀਕ ਆ ਜੀ, ਠੀਕ ਆ,
ਹਾਂ, ਇਹ ਹਰਿਆਣੇ ਚੋਂ ਸੀ ਕੱਟੀ ਲਿਆਂਦੀ, ਤੀਜੇ ਸੂਏ ਹੁਣ ਸੂਈ ਜੇ।
ਇਹ ਰਹੋ ਨੇ ਦੋ ਚਾਰ
ਠੀਕ ਆ ਜੀ।
ਹਾਂ,
ਬਾਕੀ ਆਹ ਥਣ ਦੇਵਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ। ਚਵਾਈ ਜਿਹੜੀ ਆ ਬਿਲਕੁਲ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਚਵਾਈ ਅਗਲੇ ਥਣਾਂ ਦੇ ਵੇਖ ਰਹੇ ਹੋ, ਪਿਛਲੇ ਥਣਾਂ ਦੀ ਚਵਾਈ ਵੇਖ ਰਹੇ ਹੋ, ਠੀਕ ਹੈ ਜੀ। ਤੇ ਬਿਲਕੁਲ ਇੱਕ ਨੰਬਰ ਚਵਾਈ ਆ। ਸੋ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਤੇ ਮੈਂ ਵੱਡੀ ਆ ਪੂਰੀ, ਠੀਕ ਆ, ਵੱਡੇ ਪੱਲੇ ਦੀ ਆ, ਵੀ ਚੌੜੀ ਆ, ਪਿੱਛੋਂ ਪਿੱਠ ਪੁੱਠਾ ਵੇਖੋਗੇ ਤਾਂ ਘੱਟੋ ਘੱਟ ਵੀ ਦੋਸਤੋ ਵੀ ਥੱਬਿਆਂ ਦੇ ਥੱਬੇ।
ਅਬ ਕੱਦ ਕੁੱਦ ਵੀ ਪੂਰੀ ਮੇਰੇ ਹਿਸਾਬ ਨਾਲ 5 ਫੁੱਟ ਤੋਂ ਮੈਂ ਹੀ ਉੱਚੀ ਹੋਣੀ ਆ।
ਆਹ ਵੇਖੋ, ਫੁੱਲ ਵਜਨਦਾਰ ਆ, ਹਵਾਨੇ ਦੀ ਕੁਆਲਿਟੀ ਚੰਗੀ ਹੈ। ਤੇ ਹੁਣ 13 ਕਿਲੋ ਚਵਾ ਦਾਂਗੇ ਜੀ, 12 ਲੀਟਰ, 12 ਲੀਟਰ ਜਿਹੜਾ ਬਾਈ ਦਲੇਰ ਸਿੰਘ ਬਾਠ ਕਹਿੰਦਾ ਵੀ ਚਵਾਵਾਂਗੇ, ਠੀਕ ਆ।
ਨਹੀਂ 12 ਲੀਟਰ। ਹਾਂ ਹਾਂ, ਆਨਲਾਈਨ ਮੰਗਾਉਣੀ ਉਹਦੇ 11 ਲੀਟਰ ਚ ਭੇਜਣੀ ਆਪਾਂ। ਆ ਇੱਥੇ ਚਵਾਈ ਕਰਨੀ ਤੇ 12 ਤੋਂ ਵੱਧ ਹੀ ਚਵਾਵਾਂਗੇ, ਘੱਟ ਨਹੀਂ ਚਵਾਉਂਦੀ।
ਇੱਥੇ 12 ਹੀ ਹੈ।
ਠੀਕ ਆ ਜੀ।
ਹਾਂ,
ਲਓ ਵੀ ਦੋਸਤੋ ਕਰੋ ਚੈੱਕ। ਬਾਕੀ ਥਣ ਵੇਖ ਸਕਦੇ ਹੋ, ਵੰਡ ਵੇਖ ਸਕਦੇ ਹੋ ਵਿੱਚ ਥਣਾਂ ਦੀ। ਤੇ ਆਹ ਜਿਹੜਾ ਬੈਕ ਸਾਈਡ ਤੋਂ ਤੁਸੀਂ ਹਵਾਨਾ ਲੇਵਾ ਵੇਖ ਲਓ, ਠੀਕ ਹੈ ਜੀ, ਬਿਲਕੁਲ ਪੱਧਰ ਜਿਹੜਾ ਹੈਗਾ। ਤੇ ਸ਼ਾਮ ਦਾ ਵੈਸੇ ਟਾਈਮ ਹੋਇਆ ਪਿਆ, ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜੀ ਕਰਕੇ ਦਿਖਾਉਣ ਦੇ ਆ ਦੋਸਤੋ, ਇਹ ਸ਼ਾਮ ਦੀ ਚਵਾਈ ਆ, ਠੀਕ ਹੈ ਜੀ, 16 ਜੂਨ ਦੀ।
ਇਹਨੂੰ ਕਿਸੇ ਰਕਮ ਦੇ ਨਿੰਦਰ ਚਾਰ ਨਹੀਂ ਕਰਮ ਵਾਲੀ, ਜਿੱਥੇ ਮਰਜ਼ੀ ਬੈਠੇ ਰਹੇ ਦੇਖੋ।
ਹਾਂ
ਏਦਾਂ ਆਪਾਂ ਡੱਕ ਕੇ ਚਵਾਈ ਕਰਾ ਸਕਦੇ ਇਹਦੀ ਬਿਨ ਕਿੱਲੇ ਬੰਨਣ ਤੋਂ।
ਲਓ ਜੀ,
ਇਹ ਨਹੀਂ ਆਪਾਂ ਟੀਕਾ ਲਾਵਾਂਗੇ ਕੋਈ ਪਹਾੜਾ, ਕੋਈ ਨਹੀਂ ਇਹਨੂੰ ਇਹੋ ਜਿਹਾ ਨੁਕਸ ਹੈਗਾ।
ਲਓ ਵੀ ਜਿੱਥੇ ਮਰਜ਼ੀ
ਹਾਂ, ਹੁਣ
ਆਹ
ਬਹਿ ਕੇ
ਇਹਦੀ ਆਪਾਂ ਚਵਾਈ ਕਰਾਉਣੀ
ਟੋਕਾ ਵੀ ਨਹੀਂ ਹੈਗਾ ਥਾਣਾ
ਚਵਾਈ
ਉੱਥੇ ਬੰਨ ਕੇ
ਜਿਹਦੇ ਉੱਥੇ
ਕਰ ਸਕਦੇ ਹੋ,
ਭਾਂਡੇ ਚਵਾਈ ਕਰਾਉਣੀ ਇਹਦੀ।
ਆਪਾਂ ਪਸਮਾ ਕੇ ਤੈਨੂੰ ਵਿਖਾ ਦਿੰਨੇ ਸਾਰੀ,
ਠੀਕ ਆ ਜੀ।
ਹਾਂ,
ਭਾਂਡੇ ਚਵਾ ਦਿੰਨੇ।
ਲਓ ਜੀ,
ਲਿਆ ਭਾਂਡਾ।
ਲਓ ਜੀ, ਲਓ। ਤੇ ਮਿੱਠੀ ਪੂਰੀ ਜਿਹੜੀ ਆ ਦੋਸਤੋ, ਸੀਲ ਸਾਊ ਤੇ ਮਿੱਠੀ ਆ, ਠੀਕ ਆ ਜੀ।
ਮੈਂ ਨਾ ਖੰਡ ਹੀ ਆ ਇਹਦੇ, ਮੇਥੀ ਤੇ ਖੰਡ ਹੀ ਆ।
ਲਓ ਵੀ ਆ ਜਾਓ।
ਉਹ
ਅੱਛਾ ਭਾਜੀ, ਕਿੰਨਾ ਮੁੱਲ, ਕਿੰਨਾ ਡਿਮਾਂਡ ਕਿੰਨੀ ਹੈ ਜੀ ਇਹਦੀ?
ਡਿਮਾਂਡ ਵੇਖੋ, ਜੇ ਰਾਜਵੀਰ ਦੀ ਕੱਟੀ ਨਾ ਮਰਦੀ, ਠੀਕ ਆ, ਫਿਰ ਤੇ ਲੱਖੋਂ ਬਾਹਰ ਮੱਝ ਸੀ।
ਹਾਂਜੀ।
ਇਹਦੀ ਡਿਮਾਂਡ ਹੈਗੀ ਜੇ 85,000 ਰੁਪਈਆ ਤੇ 80,000 ਦੇ ਵਿੱਚੋਂ 1000 ਰੁਪਈਆ ਆਪਾਂ ਛੋਟ ਕਰ ਦਿਆਂਗੇ।
ਹਾਂਜੀ, ਠੀਕ ਹੈ ਜੀ।
ਹਾਂ, ਜੈਸ ਨੋ।
85,000 ਡਿਮਾਂਡ ਆ।
ਹਾਂ, ਫੇਰ ਆਪਾਂ ਇਹਨੂੰ ਆਨੇ ਤੇ ਚੱਡਾ ਵਿਖਾਉਣਾ, ਖੋਲ ਕੇ ਵਿਖਾ ਦਿੰਦੇ ਆ।
ਨਹੀਂ ਬਸ ਕੋਈ ਗੱਲ ਨਹੀਂ ਜੀ, ਲੋੜ ਹੀ ਨਹੀਂ ਗੀ।
ਚੱਡਾ ਬਿਲਕੁਲ ਸੂਲ ਗਿਆ ਜੇ, ਇੱਧਰ ਵੇਖੋ, ਆ ਚੱਡਾ ਵਿਖਾ ਦਿਓ ਇੱਕ ਨੰਬਰ।
ਹਾਂਜੀ ਹਾਂਜੀ, ਠੀਕ ਹੈ। ਹਵਾਨਾ ਬਿਲਕੁਲ ਨਿਚੋੜ ਗਈ ਆ, ਵੇਖੋ, ਠੀਕ ਹੈ,
ਹਾਂ, ਇਹ ਨਹੀਂ ਵੀ ਕੋਈ ਚੱਡਾ ਰੱਖੂਗੀ ਆ, ਬਿਲਕੁਲ ਨਿੰਬੂ ਨੂੰ ਚੜ ਗਈ।
ਠੀਕ ਆ।
ਹਾਂ,
85,000 ਡਿਮਾਂਡ ਹੈ ਤੇ 80,000 ਦੇ ਵਿੱਚੋਂ 1,000 ਜਿਹੜਾ ਦੋਸਤੋ ਛੋਟ ਹੈਗੀ ਆ, ਠੀਕ ਆ।
ਯਾਰ ਛੋਟ ਕਰਾਂਗੇ। ਹਾਂ
ਤੇ ਮੈਂ ਵੱਡੀ ਆ, ਚੰਗੀ ਆ, ਤਸੱਲੀ ਤੁਸੀਂ ਵੀ ਕਰ ਸਕਦੇ ਹੋ। ਦੋ ਡੰਗ ਚਵਾਈ ਕਰਕੇ, ਖੁੱਲਾ ਦੁੱਧ ਆ ਪੂਰਾ, 11-12 ਕਿਲੋ ਦੁੱਧ ਖੁੱਲਾ, ਠੀਕ ਹੈ ਜੀ।
ਹਾਂ,
ਦੋਸਤੋ ਅਗਲੇ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਇੱਕ ਨੀਲੀ ਰਾਵੀ ਦੀ ਜਿਹੜੀ ਇੱਕ ਹੋਰ ਝੋਟੀ ਦਿਖਾ ਦਿੰਨੇ ਆ। ਇਹ ਵੀ ਵਿਕਾਊ ਆ। ਸੂਈ ਨੂੰ ਪੁੱਛਦੇ ਕਿੰਨਾ ਕੁ ਸਮਾਂ ਹੋ ਗਿਆ, ਦੁੱਧ ਮਿਲਕ ਰਿਕਾਰਡ ਕੀ ਆ ਥੱਲੇ। ਅੱਛਾ ਭਾਜੀ ਦਲੇਰ ਸਿੰਘ ਬਾਠ ਜੀ, ਕੀ ਡਿਟੇਲ ਆ ਇਸ ਨੀਲੀ ਰਾਵੀ ਦੀ?
ਇਹ ਜੀ ਦੂਸਰੇ ਸੂਏ ਸੂਈ ਜੇ ਤੇ 15 ਤੋਂ 16 ਦਿਨ ਇਹਨੂੰ ਸੂਈ ਨੂੰ ਹੋ ਗਈ ਜੀ।
ਅੱਛਾ ਜੀ।
ਬੱਚਾ ਸਾਹਮਣੇ ਜੇ, ਕੱਟਾ ਮਗਰ ਜੀ।
ਠੀਕ। ਮਗਰ ਕਟਾ, 15-16 ਦਿਨ ਦਾ ਸਮਾਂ ਹੋ ਗਿਆ।
ਹਾਂ ਹਾਂ ਹਾਂ, ਦੂਜਾ ਸੂਆ ਜੇ, ਦੁੱਧ 10-11 ਲੀਟਰ ਜਿਹੜਾ ਤਿਆਰ ਜੇ ਥੱਲੇ।
ਸੂਆ ਦੂਜਾ
10 ਲੀਟਰ ਦੇ ਵਿੱਚ ਭੇਜਾਂਗੇ ਆਪਾਂ, 11 ਲੀਟਰ ਦੁੱਧ ਇੱਥੇ ਤਿਆਰ ਇਹਦਾ।
10-11। ਠੀਕ ਹੈ ਜੀ,
ਆ 10 ਚ ਭੇਜਾਂਗੇ।
ਫੇਸ ਕੁਆਲਿਟੀ ਵੀ ਇਹਦੇ ਫਰੀ ਦੀ।
ਠੀਕ ਹੈ ਜੀ।
ਹਾਂ,
ਬਾਕੀ ਆ ਟੇਢਾ ਚੀਰ ਆ ਦੋਸਤੋ, ਟੇਢਾ ਕੱਟ ਤੇ ਆਹ ਸਿੰਗਾਂ ਦੀ ਬਣਤਰ, ਠੀਕ ਹੈ ਜੀ।
ਆਪ ਜਿਹਨੂੰ ਆਪਾਂ ਪਿਓਰ ਨੀਲੀ ਆਖਦੇ ਨੇ, ਨੀਲੀ ਆ।
ਪੈਰ ਧੋਤੇ ਆ ਚਾਰੇ, ਪੂਛ ਉੱਪਰ ਤੱਕ ਵਾਈਟ। ਬਾਕੀ ਥਣ ਦੇਵਾ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਬਾਕੀ ਧਾਰਾਂ ਜਿਹੜੀਆਂ ਦੋਸਤੋ ਇਸ ਮਹਿ ਦੀਆਂ ਵੀ ਬਿਲਕੁਲ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ, ਮਾਰ ਕੇ ਆਪਾਂ ਤਸੱਲੀ ਨਾਲ ਦਿਖਾਈਆਂ ਤੁਹਾਨੂੰ। ਬਾਕੀ ਚੁਆਈ ਦੋ ਡੰਗ ਦੀ ਆਪਦਾ ਵੈਰੀਫਾਈ, ਜਿੰਨਾ ਦੁੱਧ ਭਾਈ ਦਲੇਰ ਸਿੰਘ ਬਾਠ ਹੋਰੀ ਦੱਸਣ ਡਏ ਨੇ ਉਹਦੀ ਵੈਰੀਫਾਈ ਤੁਸੀਂ ਕਰ ਲਿਓ, ਦੋ ਟਾਈਮ ਚੁਆਈ ਕਰ ਲਿਓ। ਆਨਲਾਈਨ ਕਿਸੇ ਵੀਰ ਨੇ ਵੀਡੀਓ ਕਾਲ ਤੇ ਚਵਾਉਣੀ ਆ, ਉਹ ਤੁਸੀਂ ਆਪਦੀ ਵੈਰੀਫਾਈ ਕਰ ਸਕਦੇ ਹੋ,
ਆਪਾਂ ਨੂੰ ਸਾਈ ਪਾਉਣ ਭਾਵੇਂ ਚਾਰ ਟਾਈਮ ਚੋਈ ਜਾਣ, ਕੋਈ ਚੱਕਰ ਨਹੀਂ।
ਠੀਕ ਆ। ਬਾਈਆਂ ਦਾ ਵੀ ਘੱਟੋ ਘੱਟ ਵੀ ਸਾਈ ਬਿਆਨਾ ਪਾ ਕੇ ਤੁਸੀਂ ਆਪਦਾ ਕੋਈ 4 ਟਾਈਮ ਜਿਹੜੀ ਆ ਚੁਆਈ ਤੁਹਾਨੂੰ ਕਰਕੇ ਦਿਖਾ ਦਾਂਗੇ।
ਆ ਵੀਡੀਓ ਕਾਲ ਤੇ ਕੋਈ ਚਵਾਈ ਕਰਾਈ ਜਾਵੇ, ਸਾਨੂੰ ਕੋਈ ਧੜਕੂ ਨਹੀਂ ਇਹਦਾ।
ਬਸ।
ਮੰਨ ਲਓ ਇਹ ਨਹੀਂ ਕੋਈ ਭਰਾ ਚਾਰ ਟਾਈਮ ਚਵਾਈ ਕਰਾ ਕੇ ਮੁੜ ਕੇ ਆਖੇ ਸਾਡੇ ਪਸੰਦ ਨਹੀਂ, ਫਿਰ ਇੰਨੇ ਨਾਲ ਦੂਜੇ ਗਾਹਕ ਵੀ ਖਰਾਬ ਹੁੰਦੇ ਆ। ਸਾਈ ਬਿਆਨਾ ਪਾਓ, ਆਪਦੀ ਤਸੱਲੀ ਕਰੋ।
ਇੱਕ ਆਪਣੀ ਹੋਰ ਬੇਨਤੀ ਹੈ ਰਾਜਵੀਰ, ਆਪਾਂ ਜਿਹੜੀ ਵੀ ਮੱਝ ਤਿੰਨਾਂ ਚੋਂ ਜਿਹਨੇ ਵੀਰ ਭਰਾ ਨੇ ਲੈਣੀ ਹੈ ਨਾ, ਆਪਾਂ ਪੇਮੈਂਟ ਕਰਾ ਕੇ ਲੈਣੀ, ਕਿ ਆਪਣਾ ਟਾਈਮ ਨਹੀਂ, ਆਪਾਂ ਝੋਨੇ 'ਚ ਰੁੱਝੇ ਹਾਂ।
ਆ
ਅੱਗੇ ਹੁੰਦਾ ਸੀ ਨਾਲ ਚੱਲ ਜਾਈਦਾ, ਹੁਣ ਨਾਲ ਜਾਣ ਜੋਗਾ ਟਾਈਮ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਹਾਂ, ਪਰ ਬਾਕੀ ਘਰ ਬੂਹਾ ਆਪਣਾ ਐਡਰੈਸ ਆਉਣ ਡਿਆ, ਇਹ ਨਹੀਂ ਕਿਸੇ ਉਹ ਤੇਰੇ ਨਾਲ ਗੱਲ ਕਰ ਸਕਦੇ, ਆਪਾਂ ਕਿਸੇ ਭਰਾ ਦੇ ਪੈਸੇ ਨਹੀਂ ਰੱਖ ਸਕਦੇ।
ਨਹੀਂ ਜੀ ਨਹੀਂ, ਕੀ ਲੋੜ ਕੀ ਆ ਨਾਲੇ ਕਿਹੜਾ।
ਮੰਨ ਲਓ ਇੱਕ ਵੀਡੀਓ ਜਿਹਨੇ ਪਾਈ ਹੋਵੇ ਕੋਈ ਠੱਗੀ ਮਾਰ ਸਕਦਾ ਹੈ।
ਬਿਲਕੁਲ।
ਮੰਨ ਲਓ ਆਪਣੇ ਦੇ ਪੈਸੇ ਪਾਉਣ ਨੂੰ ਭਾਵੇਂ 50 ਲੱਖ ਪਾ ਦੇਣ, ਕੋਈ ਧੜਕੂ ਨਹੀਂ ਉਹਨੂੰ। ਉਹਦੇ ਪੈਸੇ ਜੇ ਨਹੀਂ ਮਾਏ ਉਹਨੂੰ ਪਾਸ, ਪੈਸੇ ਵਾਪਸ।
ਬਿਲਕੁਲ।
ਹਾਂ, ਇਹ ਨਹੀਂ ਹੈਗਾ ਵੀ ਅੱਗੋਂ ਫੋਨ ਬੰਦ ਹੋ ਜੂ, ਫੋਨ 24 ਘੰਟੇ ਚੱਲੂ ਸਾਡਾ, ਘਰ ਬੂਹਾ ਵੀ ਇੱਥੇ ਰਹੂ ਸਾਡਾ।
ਬਸ ਬਸ। ਬਿਲਕੁਲ।
ਹਾਂ,
ਸੋ ਇਹ ਦੋਸਤੋ ਜਿਹੜੀ ਆਪਦੇ ਵਿਊ ਨੇ ਬਾਈ ਦਲੇਰ ਸਿੰਘ ਬਾਠ ਹੋਰਾਂ ਦੇ, ਤੇ ਕਿਸੇ ਤਰ੍ਹਾਂ ਵੀ ਪਸ਼ੂ ਕੋਈ ਪਸੰਦ ਆਉਂਦਾ ਆਪਦਾ ਸਾਈ ਬਿਆਨਾ ਪਾਓ, ਕੋਈ 5000 ਪਾਓ, ਕੋਈ 10,000 ਪਾਓ, 7000 ਪਾਓ, ਤਸੱਲੀ ਵੀਡੀਓ ਕਾਲ ਤੇ ਕਰਵਾ ਲਓ ਜੇ ਕੋਈ ਨਹੀਂ ਆ ਸਕਦਾ।
ਆਹ ਕੋਈ ਕਰਨ ਦੀ ਲੋੜ ਨਹੀਂ।
ਪਹਿਲ ਜਿਹੜੀ ਹੈਗੀ ਆ ਪ੍ਰੈਫਰੈਂਸ ਉਹ ਆਪਦਾ ਇੱਥੇ ਆਉਣ ਨੂੰ ਦਿਆ ਕਰੋ, ਠੀਕ ਹੈ ਜੀ।
ਹੁਣ ਮੰਨ ਲਓ ਆਪਾਂ ਵੀਡੀਓ ਪਾਤੀ ਨਾ, ਹੁਣ ਵੱਡੀਆਂ ਛੋਟੀਆਂ ਕੋਈ ਵੀਰ ਭਰਾ ਵੇਖ ਸਕਦਾ ਹੈ।
ਆਹ ਕਰ ਮਾਰ।
ਮੁੜ ਕੇ ਕੱਲ ਨੂੰ ਇਹ ਨਾ ਆਖੇ ਵੀ ਇਹ ਯਾਰ ਵੱਡੀ ਆਈ ਵੀਡੀਓ ਤੇ ਇੱਥੇ ਛੋਟੀ ਨਿਕਲੀ ਆ, ਕਈ ਗੱਲਾਂ ਆਖ ਦਿੰਦੇ ਮੁੜ ਕੇ ਵੀਰ।
ਬਿਲਕੁਲ। ਹਾਂ, ਉਹ ਵੀਰ ਜੀ ਚਲੋ ਕਿਤੇ ਐਸਟੀਮੇਟ ਬੰਦੇ ਨੇ ਲਾ ਲੈਣਾ ਵੀ ਸ਼ਾਇਦ ਬਾਹਲੀ ਵੱਡੀ ਮੈਂ ਆ ਵੀ।
ਹਾਂ ਬਸ ਬਸ,
ਇੱਕ ਮੀਡੀਅਮ ਹਾਈਟ ਦੇ ਵਿੱਚ ਜਿਹੜੇ ਦੋਸਤੋ ਤੁਹਾਨੂੰ ਇਹ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ ਉਹ ਫੁੱਲ ਵੱਡੀ ਹਾਈਟ ਆ, ਉਹ ਕੱਦ ਕਾਠ ਵੀ ਵਾਹਵਾ ਹੈਗੀ, ਠੀਕ ਆ।
ਉਹ ਫੁੱਲ ਵੱਡੀ ਹੈਗੀ, ਪੂਰੀ ਵੱਡੀ ਮੈਂ।
ਇਹ ਮੀਡੀਅਮ ਹਾਈਟ ਦੇ ਵਿੱਚ ਜਿਹੜੀ ਇਹ ਨੀਲੀ ਰਾਵੀ ਦੀ ਆਪਾਂ ਤੁਹਾਨੂੰ ਵਿਖਾ ਰਹੇ ਹਾਂ।
ਹਾਂਜੀ ਠੀਕ ਹੈ ਜੀ।
ਸੋ ਬਾਕੀ ਨੀਲੀ ਰਾਵੀ ਦੀ ਅਸਲ ਦੇ ਵਿੱਚ ਮੀਡੀਅਮ ਹਾਈਟ ਨਾਰਮਲ ਆਪਾਂ ਦੇਖਦੇ ਹਾਂ ਏਡੀ ਕੁ ਹਾਈਟ ਆ, ਮੀਡੀਅਮ ਹਾਈਟ ਆ ਨਾ।
ਆਹੋ, ਆ ਮਈਆਂ ਨਾਲ ਤੇ ਵੀ ਵੱਡੀ ਆ ਮੈਂ।
ਬਿਲਕੁਲ ਬਿਲਕੁਲ। ਤੇ ਆ ਜਿਹੜਾ ਬਿਲਕੁਲ ਮੂੰਹ ਮੱਥਾ ਹੈਗਾ, ਬਿਲਕੁਲ ਮਾਰਕਿੰਗ ਵੇਖ ਸਕਦੇ ਹੋ, ਬੱਚਾ ਥੱਲੇ ਮੇਲ ਕਾਫ ਆ। ਹਾਂ ਜੀ, ਲਓ ਵੀ ਪਸਮਾ ਬਿਲਕੁਲ ਤੁਸੀਂ ਆ ਵੇਖ ਲਓ ਜੀ।
ਹਾਂਜੀ ਆ ਵੇਖ ਲਓ, ਗੰਨੇ ਵਰਗੇ ਥਣ ਹੋ ਗਏ ਜੀ।
ਠੀਕ ਆ। ਅੱਛਾ ਭਾਜੀ, ਬਾਠ ਸਾਹਿਬ ਜੀ, ਕਿੰਨਾ ਕੁ ਮੁੱਲ, ਡਿਮਾਂਡ ਕਿੰਨੀ ਹੁੰਦੀ?
ਡਿਮਾਂਡ ਇਹਦੀ ਹੈਗੀ ਜੇ, ਮੁੱਲ ਇਹਦਾ ਹੈਗਾ ਜੇ 85,000 ਰੁਪਈਆ।
ਅੱਛਾ ਜੀ,
ਹਾਂ, ਤੇ 80,000 ਦੇ ਵਿੱਚੋਂ ਆਪਾਂ 2000 ਲੈਸ ਕਰਾਂਗੇ।
ਠੀਕ ਹੈ ਜੀ, 78 ਦੀ।
ਆਹ 78,000 ਦੀ ਦੇ ਦਿਆਂ।
ਠੀਕ ਹੈ ਜੀ, 78,000 ਦੀ ਹੋਊਗੀ ਫਿਰ ਹੈ।
ਹਾਂ ਹਾਂ, 10 ਲੀਟਰ ਦੀ ਚਵਾਈ ਜੇ ਇਸ ਤਰ੍ਹਾਂ ਹੀ ਆਨਲਾਈਨ ਕਿਸੇ ਨੇ ਮੰਗਾਉਣੀ, ਆਪਾਂ ਗਰੰਟੀ ਤੇ ਘੱਲਾਂਗੇ।
ਠੀਕ ਆ।
ਹਾਂ,
ਲਓ ਵੀ ਦੋਸਤੋ, ਧਾਰਾਂ ਬਿਲਕੁਲ ਮਾਰ ਕੇ ਤੁਹਾਨੂੰ ਦਿਖਾਤੀਆਂ ਨੇ।
ਵਧੂਗੀ ਦੁੱਧ, ਜੇ ਘਟਦੀ ਨਹੀਂ ਗੀ।
ਤੇ ਬਾਕੀ ਚਵਾਈ ਵੀਰਾਂ ਦਾ ਵੀ 10 ਲੀਟਰ ਦੀ ਚਵਾਈ ਆ, ਜਿਹੜਾ ਮਰਜ਼ੀ ਵੀਰ ਆਨਲਾਈਨ ਸੌਦਾ ਕਰੇ, ਠੀਕ ਆ। 80,000 ਚੋਂ 2000 ਛੋਟ ਆ, 78,000 ਦੀ ਜਿਹੜੀ ਆ ਹਾਂ ਨਾ ਹੈ, ਠੀਕ ਆ। ਨੀਲੀ ਰਾਵੀ ਦੀ ਆ ਜਿਹੜੇ ਵੀਰ ਅੱਗੇ ਸ਼ੌਂਕੀ ਤੁਸੀਂ ਖਰੀਦਣਾ ਚਾਹੁੰਦੇ ਹੋ, ਚਵਾਈ ਘਰੇ ਆਣ ਕੇ ਖਰੀਦ ਜਿਹੜੀ ਕਰ ਸਕਦੇ ਹੋ, 2 ਟਾਈਮ ਕਰੋ, ਕੋਈ 4 ਟਾਈਮ ਕਰੋ, ਚਾਹੇ ਵੀਡੀਓ ਕਾਲ ਤੇ ਕਰਾਓ ਜਿਹੜਾ ਕੋਈ ਨਹੀਂ ਆ ਸਕਦਾ, ਠੀਕ ਆ। ਤੇ ਇਹ ਮੈਂ ਹੈਗੀ ਆ ਜਿਹੜੀ ਦੋਸਤੋ ਆਪਾਂ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਆ ਨੀਲੀ ਰਾਵੀ ਦੀ। ਇਸ ਤੋਂ ਬਾਅਦ ਇੱਕ ਹੋਰ ਮੱਝ ਆ, ਇਹ ਗੱਭਣ।
ਇਹ ਗੱਭਣ ਜੇ ਕੋਈ ਇਹਦੇ ਦਿਨ ਹੁੰਦੇ ਜੇ ਆਪਣੇ 5-4 ਦਿਨ ਲੱਗੂਗੀ ਦਿਨ, ਜਾਣੀ 22-23 ਤਰੀਕ ਨੂੰ ਦਿਨ ਪੂਰੇ ਹੁੰਦੇ ਜੇ ਇਹਦੇ।
22 ਤਰੀਕ ਨੂੰ ਤੇਰੇ ਪੂਰੇ ਹੁੰਦੇ
22 ਜੂਨ ਨੂੰ ਹੈ ਜੀ।
ਹਾਂ,
ਹਾਂ, ਪਏ ਆ ਕੋਈ ਘੱਟੋ ਘੱਟ 5-6 ਦਿਨ।
ਆ ਬੰਦੀ ਚੰਗੀ ਆਉਂਦੀ, ਢਿੱਲ ਢੂਲ ਬਹੁਤ ਇੱਧਰ ਵੇਖੋ ਚੱਡੇ 'ਚ।
ਬਹਾਨਾ ਭਰਨਾ ਨਿਕਲੀ
ਹਾਂ, ਇਹ ਮੈਂ ਤੀਸਰੇ ਲਾ ਲਓ, ਚੌਥੇ ਲਾ ਲਓ, ਇੱਥੇ ਸੁਣੀ ਜੇ।
ਹਾਂ, ਤੀਜਾ ਸੂਆ ਕੋਈ ਮੰਨ ਲੈ।
ਮੈਂ ਚੰਗੇ ਵਜਨ ਪੁੱਠ ਪੜੇ ਦੀ ਵੱਡੀ ਡੇਅਰੀ ਵਾਲੀ ਮੈਂ ਆ।
ਜਿਹਨਾਂ ਦਾ ਆਪਾਂ ਲਈ ਉਹਨਾਂ ਤੀਜੀ ਆਖਿਆ ਹੋ ਸਕਦਾ ਚੌਥੇ ਵੀ ਹੋਊਗੀ।
ਆਪਾਂ ਚੌਥੇ ਵੀ ਮੰਨ ਕੇ ਲੈ ਸਕਦਾ ਕੋਈ ਸੱਜਣ। ਬਾਕੀ ਕੋਈ ਕਿਸੇ ਗੱਲੋਂ ਮੈਂ ਖੰਭ ਨਹੀਂ ਖਾਂਦੀ, ਰਾਜੀ ਫੋਲਿਆ ਕਾਗਜ਼ ਵਰਗਾ। ਇੱਧਰ ਦੇਖੋ ਪਿੰਡਾ ਜਿਹਦਾ, ਇੱਧਰ ਦੇਖੋ, ਬਹੁਤ ਜ਼ਿਆਦਾ ਹੀ ਮੁਲਾਇਮ ਆ।
ਲਓ ਜੀ, ਬਿਲਕੁਲ ਪਤਲੇ ਪਿੰਡੇ ਦੀ ਤੇ ਤੀਜਾ ਸੂਆ ਮੰਨ ਲਓ, ਕੋਈ ਵੀਰ ਚੌਥਾ ਮੰਨ ਸਕਦਾ, ਠੀਕ ਹੈ।
ਹਾਂ ਹਾਂ, ਨੀਲੀ ਜੀ ਵੀ ਕਹਿ ਸਕਦੇ ਇਹਨੂੰ ਆਪਾਂ, ਨੀਲੀ ਜੀ ਵੀ ਆ ਜਾਂਦੀ, ਮਗਰਲੇ ਖੁਰ ਤੋਂ ਬੇਸਿਰ ਚਿੱਟਾ ਹੈ।
ਤੇ
ਮੰਨ ਕੇ ਚੱਲੋ ਵੀ ਨੀਲੀ 'ਚ ਕੋਈ 50% ਆਉਂਦੀ ਹੈ।
ਆ ਬਿਲਕੁਲ ਜੀ, ਚਲੋ ਕ੍ਰਾਸ ਹੋ ਗਈ ਹੈ ਜੀ, ਨੀਲੀ ਕ੍ਰਾਸ ਹੋ ਗਿਆ, ਕ੍ਰਾਸ ਪਸ਼ੂ ਆ ਗਿਆ ਵਿੱਚ।
ਹਾਂ ਹਾਂ ਹਾਂ, ਨੀਲੀ ਕ੍ਰਾਸ ਕਹਿ ਦਈਏ ਜੋ ਮਰਜੀ। ਬਾਕੀ ਤਿੱਪਨ ਤੁੱਪਨ ਚ ਬਹੁਤ ਜ਼ਿਆਦਾ ਹੈ, ਜੇ ਆਖੋਗੇ ਤਾਂ ਆਪਾਂ ਇਸ ਤਰ੍ਹਾਂ ਵੀ ਦੀ ਤਪਾਈ ਕਰਾ ਸਕਦੇ ਹਾਂ, ਕੋਈ ਚੱਕਰ ਨਹੀਂ।
ਤੇ ਠੀਕ ਆ, ਇੱਕ ਹਫਤਾ ਬਾਕੀ ਹੈ ਸੂਣ ਦੇ ਵਿੱਚ, ਘੱਟੋ ਘੱਟ ਵੀ ਇੱਕ ਹਫਤਾ ਲੈ ਜਾਊਗੀ।
ਹਾਂ, ਆਹ ਉੱਤੇ ਤਾਂ ਅੰਦਰ ਵੀ ਇੱਕ ਦਿਨ ਦੋ ਦਿਨ ਸੂ ਪੈਂਦੀ ਆ, ਸਕਦੀ ਆ ਪਹਿਲਾਂ ਵੀ।
ਤੇ
ਉੱਤੇ ਵੀ ਖੜ ਸਕਦੀ ਦੋ ਇੱਕ ਦਿਨ ਰਾਜੀ ਮੱਝ।
ਆ ਉੱਤੇ ਵੀ ਇਹ ਸਮੁੰਦਰ ਹੈ।
ਲਓ ਜੀ,
ਹਾਂ, ਬਾਕੀ ਕੋਈ ਚੱਕਰ ਨਹੀਂ ਗਾ ਕਿਸੇ ਗੱਲੋਂ। ਥੱਲੇ ਰੱਸਾ ਖਾ ਕੇ ਨਾ ਕੱਸ, ਮੂੰਹ ਨਹੀਂ ਖੋਲਿਆ।
ਠੰਡੀ ਸੀ ਰਹੀ।
ਠੀਕ ਆ। ਤੇ ਪਤਲੇ ਪਿੰਡੇ ਦੀ ਆ ਦੋਸਤੋ ਬਿਲਕੁਲ, ਤੇ ਦੁੱਧ ਨਾਰਮਲੀ ਤੁਸੀਂ ਲਾ ਲਓ ਅੰਦਾਜ਼ਾ ਵੀ ਹਵਾਨਾ ਕਾਫੀ ਖੁੱਲ੍ਹਾ ਬਣਾਊਗੀ, ਹਜੇ 5-6 ਦਿਨ ਬਾਕੀ ਆ ਸੂਣ ਦੇ ਵਿੱਚ, ਠੀਕ ਆ। ਤੇ ਆ ਮੈਂ ਆ ਬਿਲਕੁਲ ਤੁਹਾਡੇ ਸਾਹਮਣੇ ਆਹ ਬਾਡੀ ਸਟਰਕਚਰ ਜੇ, ਤੇ ਪਿੰਡਾ ਵੇਖ ਸਕਦੇ ਹੋ ਦੋਸਤੋ, ਵਧੀਆ ਚੰਗਾ ਢਿੱਲਾ ਪਿੰਡਾ ਬਿਲਕੁਲ, ਬਣਾਤਨਾ ਕਾਫੀ ਵਧੀਆ।
ਪੋਲੀ ਪਾਲੀ ਬਹੁਤ ਜ਼ਿਆਦਾ ਤੇ ਪੰਚਾਈ ਏ ਆ ਪੂਰੀ, ਥੱਲੇ ਵਰਾਈ, ਕੋਈ ਭੂਰ ਛੱਟਾ ਨਾ ਹੋਊਗਾ ਅੱਜ।
ਬਿਲਕੁਲ ਜੀ।
ਹਾਂ
ਜਿਹਨਾਂ ਤੋਂ ਆਪਾਂ ਲਈ ਉਹਦੇ 10 11 ਕਿਲੋ ਦੁੱਧ ਚੋਇਆ, ਅੱਗੋਂ ਕੋਈ ਵੀਰ ਆਪਦੀ ਸਮਝ ਜਾਵੇ ਕਰੇ।
ਚਲੋ ਜੀ, ਐਡੀ ਮੈਂ ਇਹਨੂੰ ਵੈਸੇ ਨਾ, ਐਡੀ ਮੈਂ ਇਹਨੂੰ ਵੈਸੇ 10 ਲੀਟਰ ਕਹਿੰਦਾ,
ਹਾਂ, ਵੀ ਆਂਦਾ ਵੀ ਕੀ ਹੈ 10 ਲੀਟਰ ਇਹਨੂੰ। ਹਾਂ
ਹਾਂ
ਤੇ 10 ਲੀਟਰ ਤੋਂ ਆਪਾਂ ਉਮੀਦ ਕਰਦੇ ਵੀ 12-13 ਚੋਂ ਆ ਦੇਗੇ।
ਹਾਂ,
ਹਾਂਜੀ,
ਇਸ ਤੋਂ ਬਾਅਦ
ਨਹੀਂ ਉਹ ਆਪਾਂ ਤੇ ਆਨੇ, ਪਰ ਮੰਨ ਲਓ ਕਈ ਸੱਜਣ ਪੰਗਾ ਪਾ ਬੈਂਦੇ ਨਾ, ਤੂੰ ਯਾਰ 12 ਆਖਿਆ 12 ਦਿੱਤਾ ਨਹੀਂ। ਇਹ ਆ ਭਾਂਡਾ ਭਰਿਆ, ਇਹ ਹੋ ਸਕਦਾ 12 ਦਾ 13 ਵੀ ਦੇ ਦੇ।
ਬਿਲਕੁਲ, ਇਹ ਕੋਈ ਪਤਾ ਨਹੀਂ ਜੀ।
ਹਾਂ, ਨਹੀਂ ਮੰਨ ਕੇ ਚਲੋ ਜਿਹੜਾ ਉਹਨਾਂ ਦੱਸਿਆ ਉਹ ਤੇ ਆਪਾਂ ਦੱਸਣ ਡਏ ਆ ਨਾ, 10 ਦੱਸਿਆ ਆਪਾਂ 10 ਹੀ ਦੱਸਣਾ
ਬਸ ਬਸ ਬਸ, ਬਿਲਕੁਲ,
ਉਹ ਤੇ ਹੁਣ ਆਪਾਂ ਚੋਈਆਂ।
ਆ। 10,000 ਲੀਟਰ ਉਹਨਾਂ ਆਪਦੀ ਸਾਂਭ ਤੇ ਅਸੀਂ ਪੱਠਿਆਂ ਤੇ ਚੋਇਆ, ਉਹਨਾਂ ਹੀ ਦੱਸਣਾ ਵਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, 22 23 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੀ।
ਤੇ ਬਿਲਕੁਲ ਉਹ ਭਾਜੀ ਦਲੇਰ ਬਾਠ ਜੀ ਵੈਸੇ ਨੋਰਮ ਉਹ ਐਵੇਂ ਝੂਠੇ ਦਾਅਵੇ ਕਰੀ ਜਾਣੇ 15 ਦੇ ਤੂੰ, ਉਹ ਕੰਮ ਨਹੀਂ।
ਹਾਂ, ਨਾ ਨਾ ਨਾ, ਉਹ ਮੁੜ ਕੇ ਭੜੇ ਪਈਦਾ
ਇਹ ਵੇਖੋ
ਹਾਂ,
ਗੱਲ।
ਨਾਲ ਵੇਖੋ ਤੇ ਬੈਠੇ ਜੀ।
ਹਾਂ
ਬਾਕੀ ਬੇਣ ਵੇਖੋ, ਜਿਵੇਂ ਆ ਫੁਲਕਾਰੀ ਤੇ ਕਢਾਈ ਕੀਤੀ ਆ, ਵੇਖੋ
ਆ ਵੇਖੋ, ਆ ਵੇਖੋ ਸਾਰਾ ਕੁਝ।
ਹਾਂ, ਵੇ ਬਾਹਲਾ ਬਣਾਇਆ ਪਿੰਡਾਂ 'ਚ ਦੇਖੋ।
ਆਹ ਵੇਖੋ,
ਹਾਂ,
ਆ ਇਧਰੋਂ ਖਾ ਦਿਓ ਇਹੋ ਜਿਹੇ
ਆਹ ਪਤਲੇ ਪਿੰਡਾਂ ਬਿਲਕੁਲ, ਤੇ ਨਾੜਾਂ ਜਿਹੜੀਆਂ ਸਾਰੀਆਂ ਵੇਖੋ ਤੁਸੀਂ ਕਿਵੇਂ ਦਿਖਾਈ ਦਿੰਦੀਆਂ।
ਗਲੀ ਗਲੀ ਵੀ ਦੇਖੋ।
ਤੇ ਇਹਦਾ ਮੁੱਲ ਭਾਜੀ ਫਿਰ ਲੈਣ ਦੇਣ?
ਇਹਦਾ ਮੁੱਲ ਜੀ 70,000 ਰੁਪਈਆ, 66,000 ਦੀ ਦੇ ਦਾਂਗੇ ਆਪਾਂ।
ਅੱਛਾ, 66,000 ਦੀ।
ਹਾਂ, 66 ਚੋਂ 500 ਛੋਟ ਕਰ ਦਾਂਗੇ।
ਅੱਛਾ ਜੀ, 65.5 ਦੀ ਹੋ ਗਈ।
ਹਾਂ, 65.5 ਦੀ ਇਸ ਨੂੰ।
ਠੀਕ ਆ ਜੀ, 65,500।
ਹਾਂ, ਤਸੱਲੀ ਕਰਕੇ ਜੇ ਕਿ ਵੀਰ ਨੂੰ ਭਰਾ ਨੇ ਆਉਣਾ, ਤਸੱਲੀ ਕਰਕੇ ਖੜੇ ਇੱਥੇ, ਜੇ ਉੱਥੇ ਉੱਥੇ ਤਸੱਲੀ ਕਰਕੇ ਲਾਵੇ ਆਪ।
ਠੀਕ ਆ ਜੀ, 65,500 ਜਿਹੜਾ ਦੋਸਤੋ ਹਾਂ ਨਾ ਯੈਸ ਨੋ, ਠੀਕ ਹੈ ਜੀ।
ਹਾਂ ਹਾਂ
ਤੇ ਆਹ ਮੈਂ ਤੁਸੀਂ ਥੋੜੀ ਦੂਰੀ ਤੋਂ ਵੇਖ ਲਓ, ਹਾਈਟ ਜਿਹੜੀ ਆ ਬਾਹਲੀ ਵੱਡੀ ਵੀ ਨਹੀਂ ਕਹਿੰਦੇ ਤੇ ਛੋਟੀ ਵੀ ਨਹੀਂ ਹੈਗੀ, ਵਿਚਲਾ ਸਾਈਜ਼ ਆ, ਠੀਕ ਆ, ਵਜਨ ਪੂਰਾ।
ਹਾਂ, ਵਜਨ ਪੂਰਾ ਮੈਂ ਦਾ। ਹਾਂ,
ਤੇ 65,500 ਦੀ ਦਿੱਤੀ ਜਾਊਗੀ ਇਹ, ਮੈਂ 70,000 ਡਿਮਾਂਡ ਆ, ਠੀਕ ਆ। ਤੇ ਬਾਕੀ ਆ ਥਣ ਲੇਵਾ ਤੁਸੀਂ ਵੇਖੋ, ਕਈ ਵੀਰਾਂ ਨੂੰ ਹੋਵੇਗਾ ਭੁਲੇਖਾ, ਕੋਈ ਪੱਧਰ ਕੋਈ ਬਾਈ ਸਾਈ, ਕਿਸੇ ਪਾਸਿਓਂ ਕੋਈ ਗੱਲ ਹੀ ਨਹੀਂ ਹੈਗੀ। ਆ ਵੇਖੋ, ਠੀਕ ਆ, ਤੇ ਥਣ ਥੁਣ ਵੇਖੋ ਤੁਸੀਂ, ਆਹ ਦੇਖੋ,
ਇਹ ਰਗਣਾ ਨੁਕਸ ਨਹੀਂ ਆ, ਢਿੱਲਾਂ ਬਹੁਤ ਜ਼ਿਆਦੀਆਂ ਜਵਾਨੇ ਚ। ਆ ਵੇਖੋ ਹੁਣ।
ਇਹ ਤਾਂ
ਠੀਕ ਆ।
ਹਾਂ, ਫਿਰ
ਤੇ ਬਾਠ ਸਾਹਿਬ ਇੱਕ ਬੋਲ ਕੇ ਨੰਬਰ ਦੱਸੋ ਆਪਣਾ।
ਨੰਬਰ ਹੈਗਾ ਜੀ 97792
ਹਾਂਜੀ,
97792 49006।
ਠੀਕ ਹੈ ਜੀ।
ਹਾਂਜੀ।
97792 ਤੇ 49006 ਦੋਸਤੋ ਬਾਈ ਦਲੇਰ ਸਿੰਘ ਬਾਠ ਹੋਰਾਂ ਦੇ ਸੰਪਰਕ ਨੰਬਰ ਨੇ। ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।